ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਕੈਰੋਂ, ਪੱਟੀ ਤਹਿਸੀਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਾਜੀ ਸਤਨਾਮ ਸਿੰਘ ਉਹਨਾਂ ਦੇ ਕੋਲ ਆਏ ਹਾਂ। ਦੋਸਤੋ, ਅੱਜ ਇਸ ਵੀਡੀਓ ਦੇ ਵਿੱਚ ਚਾਰ ਐਨੀਮਲ ਆਪਾਂ ਤੁਹਾਨੂੰ ਦਿਖਾਉਣੇ ਆ, ਦੋ ਵਹਿੜਾਂ ਤੇ ਦੋ ਹੀ ਮੱਝਾਂ। ਬਾਕੀ ਕੈਰੋਂ ਤੋਂ ਜਿਹੜੀ ਸੜਕ ਸਰਹਾਲੀ ਮੰਡ ਨੂੰ ਜਾਂਦੀ ਆ, ਇਸੇ ਸੜਕ ਦੇ ਉੱਪਰ ਭਾਜੀ ਸਤਨਾਮ ਸਿੰਘ ਦਾ ਘਰ।
ਸੋ ਸ਼ੁਰੂਆਤ ਭਾਜੀ ਆਪਾਂ ਇੱਥੋਂ ਕਰ ਲੈਂਦੇ ਆ। ਬੂਰੀ ਮੱਝ ਇੱਕ ਆਪਣੇ ਕੋਲ ਆ ਨੀਲੀ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ।
ਕੀ ਵੇਰਵਾ ਇਸ ਮੱਝ ਦਾ ਪੂਰਾ, ਕਦੋਂ ਦੀ ਸੂਈ ਹੈ ਜੀ?
ਹਾਂਜੀ ਭਾਈ, ਇਹਨੂੰ ਸੂਈ ਨੂੰ ਕੋਈ ਵੀਹਾਂ ਦਿਨਾਂ ਦੇ, ਪੰਦਰਾਂ ਦੇ, ਵੀਹਾਂ ਵੀਹਾਂ ਦੇ ਲਗਭਗ, ਵੀਹਾਂ ਬਾਈਆਂ ਦੇ ਇੱਥੇ ਲਗਭਗ ਆ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਮਗਰ ਇਹ ਕੱਟਾ ਆ ਗਿਆ ਇਹਦੇ। ਲਓ ਜੀ, ਮਗਰ ਕੱਟਾ ਇਹਦੇ ਮੇਲ ਕਾਫ ਆ। ਵੀਹਾਂ ਬਾਈਆਂ ਕੁ ਦਿਨਾਂ ਦੇ ਏੜ ਗੇੜ ਜਿਹੜਾ ਦੋਸਤੋ ਸਮਾਂ ਹੋ ਗਿਆ। ਤੇ ਸੂਆ ਹੋਊਗੀ ਦੂਜਾ ਕਿ ਤੀਜਾ ਜੀ?
ਦੂਜੇ ਦੂਜੇ ਭਾਈ, ਦੂਜੇ ਦੂਜੇ ਦੋ ਭਾਈ ਨੌ ਦਸ ਨੌ ਨੈਟ ਪੱਕਾ ਜਿਹੜਾ
ਦੂਜੇ ਸੂਏ। ਤੇ ਦੁੱਧ ਕਿੰਨਾ ਇਹਦੇ ਥੱਲੇ? ਲਓ ਵੀ ਨੌ ਕਿਲੋ ਜਾਂ ਨੌ ਤੋਂ ਪਲੱਸ ਦੇ ਥੱਲੇ ਦੋਸਤੋ ਦੁੱਧ ਹੈਗਾ ਹਾਜ਼ਰ ਹੁਣ, ਠੀਕ ਆ।
ਨਾ ਦਸ। ਹਾਂ ਹਾਂ,
ਹਾਈਟ ਮੀਡੀਅਮ ਦੇ ਵਿੱਚ ਆ। ਬਾਕੀ ਤੁਸੀਂ ਬਾਡੀ ਸਟਰਕਚਰ ਦੇਖੋ ਇਹਦਾ, ਸਿੰਗਲ ਹੱਡੀ ਆ, ਬਿਲਕੁਲ ਪਤਲਾ ਪਿੰਡਾ। ਥਣ ਮੇਵੇ ਦੀ ਕਰਮਾਂ ਵਾਲੀ ਪਿੱਛੋਂ ਤੁਹਾਨੂੰ ਦਿਖਾ ਰਹੇ ਆਪਾਂ, ਬਿਲਕੁਲ ਸਾਫ਼ ਸੁਥਰੀ ਆ।
ਬੜਾ ਰੁਕ ਮੈਂ ਬੂਰੋ ਕਾਲ ਆਉਂਦੇ, ਕਈ ਡੰਗਰ ਪਾਉਂਦੇ ਨਹੀਂ ਨਾ।
ਭਾਜੀ ਚਵਾਈ ਚਵਾਈ ਓਕੇ ਬਿਲਕੁਲ?
ਐ ਮੈਂ ਨਾ ਭਾਈ ਕੋਈ ਬਹੁਤ ਵਧੀਆ ਐ ਪਸਮਾ ਆ ਗਿਆ, ਥਣ ਬਣਾਉਂਦੀ ਕਿਤੇ ਬਹੁਤ ਵਧੀਆ।
ਲਓ ਵੀ ਠੀਕ ਆ। ਸੋ ਬਾਕੀ ਚਵਾਈ ਜਿਹੜੀ ਕਿਸਾਨ ਵੀਰੋ ਤੁਹਾਨੂੰ ਨਾਲ ਦੀ ਨਾਲ ਆਪਾਂ ਦਿਖਾ ਵੀ ਰਹੇ ਆ ਇਸ ਮਹਿ ਦੀ, ਠੀਕ ਆ ਜੀ। ਚਵਾਈ ਚੰਗੀ ਆ, ਕਿਉਂਕਿ ਬਹੁਤੇ ਭਰਾ ਆਪਣੇ ਦੂਰੋਂ ਨੇੜਿਓਂ ਕਿਸੇ ਨੇ ਆਉਣਾ, ਠੀਕ ਆ ਜੀ, ਇੱਕ ਵਾਰੀ ਪੂਰੀ ਤਸੱਲੀ ਨਾਲ ਚੀਜ਼ ਵੇਖ ਕੇ ਸੌਦਾ ਕਰਨਾ ਹੁੰਦਾ। ਚੋ ਕੇ ਆਪਾਂ ਤਸੱਲੀ ਨਾਲ ਭਰਾ ਕੇ ਤੁਹਾਨੂੰ ਦਿਖਾ ਦਿਆਂਗੇ ਵੀਡੀਓ ਦੇ ਵਿੱਚ। ਬਾਕੀ ਥਣ ਤੁਹਾਨੂੰ ਬਹੁਤ ਵਧੀਆ ਕਰਮ ਵਾਲੀ ਨੂੰ ਦੋਹਰਾ ਥਣ, ਅਗਲੇ ਪਿਛਲੇ ਥਣਾਂ ਦਾ ਸਾਈਜ਼, ਵੰਡ ਵਿਰਲਾ ਤੁਹਾਡੇ ਸਾਹਮਣੇ ਆ। ਆਹ ਦੇਖੋ, ਲਓ ਜੀ, ਠੀਕ ਆ ਜੀ। ਸੋ ਮਗਰ ਕੱਟਾ, ਬੂਰਾ ਕੱਟਾ ਇਹਦੇ ਮਗਰ ਜਿਹੜਾ ਤੁਹਾਨੂੰ ਇੱਧਰ ਦਿਖਾ ਰਹੇ ਆਪਾਂ, ਠੀਕ ਆ। ਆਹ ਲਓ, ਠੀਕ ਹੈ। ਓਕੇ ਭਾਜੀ ਸਤਨਾਮ ਸਿੰਘ ਜੀ, ਕੀ ਮੁੱਲ ਹੈ, ਕੀ ਡਿਮਾਂਡ ਰਹੂਗੀ ਇਸ ਮੈਂ ਦੀ?
ਭਾਈ ਮੁੱਲ ਦੇ ਦਾ ਭਾਈ ਪਚਾਸੀ ਹਜ਼ਾਰ ਕਰਦੇ ਆ, ਦੇਣ ਵਾਲੀ ਗੱਲ ਜਿਹੜਾ।
ਪਚਾਸੀ ਹਜ਼ਾਰ।
ਹਾਂਜੀ,
ਕੋਈ ਜਾਇਜ਼ ਜਾਇਜ਼ ਦੀ ਗੱਲ ਕਰਕੇ।
ਪੰਜਾਬੀ ਦੀ ਨਹੀਂ ਚਾਚਾ ਆਪਾਂ ਕਰਨੀ ਸੰਧੂ ਸਾਹਿਬ, ਚੁੰਗਦੇ ਆ ਬੋਰੀਆਂ ਤੇ ਖੇਡਦੇ ਕਬੱਡੀਆਂ।
ਆ
ਇਹਦਾ ਭਾਅ ਬਿਲਕੁਲ ਸੂਤ ਹੋ ਜਾਣਾ ਵਾ।
ਹਾਂ,
ਅੱਸੀ ਹਜ਼ਾਰ ਦੀ ਮੈਂ ਦੇ ਦਿਆਂਗਾ, ਮੁੱਲ ਨਹੀਂ ਜ਼ਿਆਦਾ ਕਰਨਾ।
ਅੱਸੀ ਹਜ਼ਾਰ ਦੀ।
ਹਾਂ, ਬਿਲਕੁਲ ਭਾਅ ਸੂਤ।
ਲਓ ਵੀ ਅੱਸੀ ਹਜ਼ਾਰ ਦੀ ਇਹ ਪ੍ਰਤਾਪਾਂ ਦਾ ਵੀ ਆਪਾਂ ਮੋਹਰ ਲਾਤੀ ਵੀ ਅੱਸੀ ਹਜ਼ਾਰ ਦੀ ਦੇ ਦਿਆਂਗੇ। ਪਚਾਸੀ ਹਜ਼ਾਰ ਡਿਮਾਂਡ ਆ, ਅੱਸੀ ਹਜ਼ਾਰ ਲੈਣ ਦੇਣਾ। ਬਾਕੀ ਇਧਰਲੇ ਪਾਸੇ ਤੁਸੀਂ ਇੱਕ ਬਹਿਣੀ ਵਾਲੇ ਪਾਸੇ ਵੀ ਮਾਰ ਲਓ ਝਾਤ ਵੀ, ਸਾਰੇ ਪਾਸੇ ਮੇਰਾ ਵੀਰ ਤਸੱਲੀ ਨਾਲ ਦੇਖ ਲਓ। ਆਹ ਦੇਖੋ, ਠੀਕ ਆ ਜੀ। ਸੋ ਅੱਸੀ ਹਜ਼ਾਰ ਦੀ ਇਹ ਤੁਹਾਨੂੰ ਮੱਝ ਮਿਲ ਜੂਗੀ। ਬਿਲਕੁਲ ਇੱਕ ਪਾਸੇ ਟੇਢਾ ਕੱਟ ਹੋ ਜਾਂਦਾ, ਅੱਖਾਂ ਤੁਸੀਂ ਵੇਖੋਗੇ ਬਿੱਲਾਪਨ
ਟੇਢਾ ਕੱਟ ਤੇ
ਮੈਂ ਠੀਕ ਆ।
ਅੱਖਾਂ ਦੇ ਵਿੱਚ।
ਮੋਟਾ ਕੱਟ ਸੰਧੂ ਸਾਹਿਬ ਬਹੁਤ ਜ਼ਿਆਦਾ।
ਹਾਂ
ਬੂਰੀ ਦੇ ਨਾਲ ਲੱਭਦੀ ਬਹੁਤ ਘੱਟ ਆ।
ਵਿਖਾ ਦੇ ਚਿਹਰਾ
ਬਿਲਕੁਲ ਜੀ, ਬਿਲਕੁਲ।
ਹਾਂ, ਬੂਰੀ ਤੇ ਬਹੁਤ ਘੱਟ ਲੱਭਦੀ,
ਲਓ ਜੀ, ਨਹੀਂ ਚੰਗੀ ਆ ਮੱਝ ਵੀ ਚੰਗੀ ਆ।
ਬੂਰੀ ਦੀ ਡਿਮਾਂਡ ਬਹੁਤ ਆ, ਲੱਭਦੀ ਬਹੁਤ ਘੱਟ।
ਅੱਸੀ ਹਜ਼ਾਰ ਦੀ ਮੱਝ ਮਿਲ ਜੂਗੀ ਤੁਹਾਨੂੰ, ਠੀਕ ਆ ਜੀ। ਬਾਕੀ
ਬਾਕੀ ਚੁਆਈ ਚੂਈ ਐ ਕਿਤੇ ਓਕੇ ਆ, ਕੋਈ ਗੱਲ ਨਹੀਂ।
ਆ ਸੋ ਬਾਕੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਚਵਾਈ ਦਿਖਾਈ ਦਿੱਤੀ ਆ, ਚੋਣ ਚਵਾ ਦੀ ਚੰਗੀ ਆ ਕਰਮ ਵਾਲੀ।
ਹੂੰ
ਇੱਧਰ ਸੈਕਿੰਡ ਨੰਬਰ ਤੇ ਵੀਰ ਸਤਨਾਮ ਸਿੰਘ ਆਪਣੇ ਕੋਲ ਆਹ ਜਿਹੜੀ ਮੱਝ ਆ ਗਈ ਆ, ਕੱਦ ਕੁੱਦ ਇਹਦਾ ਵੀ ਚੰਗਾ ਡਾਢਾ ਵੱਡਾ ਹਨਾ।
ਹਾਂਜੀ, ਪੂਰਾ ਵੱਡੀ ਮੈਂ ਆਏ ਪੂਰੀ ਆ।
ਆਹ ਲਓ ਜੀ,
ਸੰਧੂ ਸਾਹਿਬ, ਮੇਰੇ ਨਾਲ ਤਾਂ ਕੁੜੀਆਂ ਲਮਕਣ ਵਾਲੀ ਕੰਮ ਅਗਲੇ ਬੰਨੇ ਵੇਣਾ ਮੈਂ ਤੇ
ਪ੍ਰਤਾਪ ਪ੍ਰਤਾਪ ਪਰਲੇ ਪਰੇ ਦੀਦਾ ਨਹੀਂ।
ਇਹ ਵੱਡੀ ਹੈ ਪੂਰੀ, ਕੱਦ ਬੁੱਤ ਚੰਗਾ।
ਏਡੀ ਮੈਂ
ਇਹਨੂੰ ਅੱਜ ਸਮਾਂ ਕਿੰਨਾ ਹੋ ਗਿਆ ਸੂਈ ਨੂੰ?
ਹਾਂਜੀ, ਇਹਨੂੰ ਹੀ ਬਾਰਾਂ ਤੇਰਾਂ ਪੰਦਰਾਂ ਪੰਦਰਾਂ ਦਿਨ ਲਾ ਲਓ, ਵੀਹ ਦਿਨ ਪੰਦਰਾਂ ਇੱਥੇ ਲੱਗ ਲੱਗ ਆ।
ਕਿੰਨਾ ਕੁ ਸਮਾਂ ਹੋ ਗਿਆ? ਲਓ ਜੀ, ਇਹ ਬੱਚੇ ਮਰ ਕੱਟੀ ਏ, ਕੱਟੀ ਬੜੀ ਜੰਪ ਵਾਲ ਕੱਟੀ ਨੂੰ ਹਨਾ, ਬਹੁਤ ਚੰਗੇ ਟੀਕੇ ਸਾਹਣ ਦੀ ਆ ਹਨਾ।
ਕੱਟੀ ਹੈ, ਕੱਟੀ ਕੱਟੀ ਬਹੁਤ ਕੱਟੀ ਹੈ, ਬਹੁਤ ਟੀਕੇ ਭਾਈ ਨੇ ਕਰਿਆ। ਹਾਂ,
ਲਓ ਜੀ, ਕੱਟੀ ਚੰਗੀ ਆ, ਮਗਰ ਮੇਰੇ ਭਰਾਵੋ ਕੋਈ ਪੰਦਰਾਂ ਕੋਈ ਅਠਾਰਾਂ ਸਤਾਰਾਂ ਕੁ ਦਿਨ, ਜਿਵੇਂ ਵੀ ਕਿਸੇ ਭਰਾ ਨੂੰ ਸਮਝ ਲੱਗਦਾ। ਕੱਟੀ ਬਹੁਤ ਚੰਗੀ ਪਲੀ ਪਲੀਤੀ ਆ, ਕਿਉਂਕਿ ਜੇਕਰ ਮੱਝ ਦੀ ਗੱਲ ਕਰੀਏ, ਮੱਝ ਵੀ ਚੰਗੇ ਵੱਡੇ ਢਾਂਚੇ ਦੇ ਵਿੱਚ ਆ। ਸੂਆ ਇਹਦਾ ਕਿੰਨਾ, ਦੂਜਾ ਕਿ ਤੀਜਾ?
ਦੂਜੇ ਦੂਜੇ ਭਾਈ, ਦੂਜੇ ਦੂਜੇ ਦੂਜੇ
ਦੂਜੇ। ਲਓ ਜੀ, ਦੂਜੇ ਸੂਏ ਇਹ ਮੱਝ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਦੁੱਧ ਇਹਦੇ ਥੱਲੇ ਕਿੰਨਾ ਜੀ?
ਇਹ ਹਲੇ ਭਾਈ ਦਸ ਕਿਲੋ ਹੈਗਾ।
ਦਸ ਕਿਲੋ ਆ।
ਹਾਂਜੀ,
ਲਓ ਜੀ, ਦਸ ਕਿਲੋ ਦੁੱਧ ਆ। ਕੋਈ ਵੀ ਸੱਜਣ ਆਪਣਾ ਸੌਦਾ ਕਰਦਾ ਤੇ ਇੱਥੇ ਆਣ ਕੇ ਜਿਹੜੀ ਚੀਜ਼ ਤੁਹਾਨੂੰ ਮੀਡੀਅਮ ਦੱਸੀ ਜਾਊਗੀ ਤੇ ਉਹ ਮੀਡੀਅਮ ਨਿਕਲੂਗੀ, ਤੇ ਜਿਹੜੀ ਵੱਡੀ ਆ ਉਹ ਵੱਡੀ ਹੋਊਗੀ, ਠੀਕ ਆ। ਸੋ ਨੌ ਦਸ ਨੌ ਦਸ ਕਿਲੋ ਦੁੱਧ ਇਸ ਮੈਂਹ ਥੱਲੇ ਹਾਜ਼ਰ ਆ।
ਹੈ ਹੀ ਵੱਡੀ ਮੈਂ
ਉੱਚਾ ਵੱਡਾ ਕੱਦ। ਬਾਕੀ ਇਧਰ ਬੈਕ ਸਾਈਡ ਤੋਂ ਵੀ ਤੁਹਾਨੂੰ ਆਹ ਦਿਖਾ ਦਈਏ, ਆਹ ਚੰਗੀ ਆ।
ਪੂਰਾ ਪਾਣਾ
ਬਾਕੀ ਪਿੱਠ ਪੁੜੇ ਵਾਲੀ ਸਾਈਡ ਤੋਂ ਵੀ ਇੱਕ ਵਾਰੀ ਝਾਤ ਮਾਰ ਲਓ, ਠੀਕ ਆ ਜੀ।
ਮੈਂ ਨਾ ਪੂਰਾ ਐਂ ਵੱਡੀ ਐ, ਐ ਕੋਈ ਕਹਿਣ ਦੀ ਗੱਲ ਨਹੀਂ।
ਸੋ ਲਾਗੇ ਇੱਕ ਬੰਦਾ ਖੜਿਆ, ਬਿਲਕੁਲ ਤੁਹਾਨੂੰ ਇੱਕ ਆਈਡੀਆ ਹੋ ਜਾਊਗਾ ਵੀ ਇੱਕ ਲਾਗੇ ਖੜਿਆ ਬੰਦੇ ਤੋਂ।
ਮੈਂ ਬਰੋਬਰ ਪ੍ਰਤਾਪ ਦੇ ਤੇ ਬਰੋਬਰ ਆਉਣ ਡਈ ਦਾ ਆਉਣਾ
ਆਹ ਦੇਖੋ, ਹਾਂ, ਪ੍ਰਤਾਪ ਦੇ ਮੋਢਿਆਂ ਦੇ ਬਰਾਬਰ।
ਬਰੋਬਰ ਹੀ ਆਉਂਦੇ, ਕੋਈ ਗੱਲ ਹੀ ਨਹੀਂ ਕਰਨ ਵਾਲੀ ਆਈ।
ਐ।
ਠੀਕ ਆ।
ਹਾਂ,
ਲੈ ਵੀ ਨੌ ਦਸ ਕਿਲੋ ਦੁੱਧ।
ਹਾਂਜੀ ਹਾਂਜੀ
ਬਾਕੀ ਬੈਕ ਸਾਈਡ ਤੇ ਕੋਈ ਫੇਰ ਦਿਖਾ ਦਈਏ ਆਪਾਂ।
ਹਾਂਜੀ।
ਆ ਲਓ,
ਉਹ ਮਾੜੀ ਨਾਲ ਐ, ਉਹ ਵੈਸੇ ਉਤਰਾ ਹੀ ਮਤਲਬ ਕੋਈ ਚੋਣ ਚਾਂਦਾ ਨਹੀਂ ਆਇਆ ਕਦੇ, ਚੁਆਈ ਲੱਗੀ ਬਹੁਤ ਜ਼ਿਆਦੀ, ਬਹੁਤ ਪੋਲੀ, ਬਹੁਤ ਜ਼ਿਆਦੀ ਪੋਲੀ, ਬਹੁਤ ਬਹੁਤ ਵਧੀਆ।
ਮੋਗਾ ਚ ਯਾਰ ਪੋਲੀ ਬਿਲਕੁਲ। ਲਓ ਵੀ ਚੋਣ ਚਵਾ ਦੀ ਪੋਲੀ ਹੈ ਬਿਲਕੁਲ। ਬਾਕੀ ਥਣਾਂ ਦੀ ਜਿਹੜੀ ਦੋਸਤੋ ਕੋਈ ਬਣਤਰ ਆ, ਜਿਵੇਂ ਆਪਾਂ ਗੱਲ ਕਰਦੇ ਨੇ ਵੀ ਬਣਤਰ ਆ ਜਿਵੇਂ ਅੱਜ।
ਹਾਂ, ਉਹ ਵੈਸੇ ਨਾੜਾਈਆਂ ਦਾ ਨਾ ਉਸ ਤਰ੍ਹਾਂ ਕੋਈ ਉਦਾਂ ਦੀ ਕੋਈ ਗੱਲ ਨਹੀਂ, ਉਹ ਤੇ ਦੁੱਧ ਵਾਲੀਆਂ ਨਾੜਾਂ
ਉਹ ਦੁੱਧ ਵਾਲੀਆਂ ਨਾੜਾਂ ਵਾ ਸੰਧੂ ਸਾਹਿਬ ਉਹਨਾਂ ਦਾ
ਬਿਲਕੁਲ ਬਿਲਕੁਲ ਬਿਲਕੁਲ।
ਉਦਾਂ ਨਹੀਂ ਕੋਈ।
ਤੇ ਇਹਦਾ ਭਾਜੀ ਮੁੱਲ ਕੀ ਡਿਮਾਂਡ ਹੈ, ਦੇਵ ਲੈਣ ਕੀ ਕਰਾਂਗੇ?
ਹਾਂ, ਉਦਾਂ ਨਹੀਂ। ਉਹਨਾਂ ਦੇ ਭਾਈ ਲੋਕ ਵੇਲੇ ਐਡੀ ਮੈਂ ਦਾ ਇੱਕ ਤੀਹ ਦੇ ਇੱਕ ਵੀਹ ਮੰਗੀ ਜਾਂਦੇ ਆ, ਤੇ ਆਪਾਂ ਲੱਖ ਦੇ ਦਾਂਗੇ।
ਆ
ਤੂੰ ਨਾ ਚਾਚਾ ਕੋਈ ਮੰਗੀ,
ਨਾ
ਲੈ ਲੈ ਲੈ
ਆਪਾਂ ਪਚਾਨਵੇਂ ਹਜ਼ਾਰ ਦੀ ਸੰਧੂ ਸਾਹਿਬ ਮੈਂ ਦਵਾਂਗੇ ਮੁੱਲ, ਜਿੰਨਾ ਮਰਜ਼ੀ ਕਰੀਏ ਕਿਤੇ ਹਜ਼ਾਰ ਛੋੜ,
ਆ
ਲੈ
ਇੱਕ ਹਜ਼ਾਰ ਹੋਰ ਛੋੜ, ਦੋ ਤੇ ਨੱਬੇ ਦੀ।
ਤਰਾਨਵੇਂ ਬਾਨਵੇਂ
ਬਾਨਵੇਂ ਦੀ ਕਰਤੀ।
ਹਾਂ ਹਾਂ ਬਾਨਵੇਂ।
ਬਾਨਵੇਂ ਦੀ। ਲਓ ਵੀ ਬਾਨਵੇਂ ਹਜ਼ਾਰ ਦੀ, ਬਾਨਵੇਂ ਹਜ਼ਾਰ ਦੀ ਆ ਝੋਟੀ।
ਪੂਰੀ ਵੱਡੀ ਮੈਂ ਆ, ਕੋਈ ਛੋਟੀ ਨਹੀਂ, ਮੈਂ ਛੋਟੀ ਜਾ ਕੇ ਵੀ ਛੋਟੀ ਆ।
ਇਧਰਲੇ ਪਾਸੇ ਮੇਰੇ ਭਰਾਵੋ ਸਾਰੀ ਤਸੱਲੀ ਨਾਲ ਦੇਖੋ। ਇੱਕ ਬਹਿਣੀ ਵਾਲੇ ਪਾਸੇ ਤੁਹਾਨੂੰ ਵਿਖਾ ਦਿੰਦੇ ਆ। ਤੇ ਚਵਾਈ ਭਾਜੀ ਸਤਨਾਮ ਦਾ ਵੀ ਬੜੀ ਪੋਲੀ।
ਬਾਕੀ ਦੁੱਧ ਦੋ ਚੌਦਾਂ ਪੰਦਰਾਂ ਕਿਲੋ ਮੈंने ਕਰਨਾ ਇਹ ਮੈਂ
ਆਹ ਦੇਖੋ ਜੀ, ਥਣ ਵੇਖੋ ਕਰਮ ਵਾਲੀ ਨੂੰ, ਬੰਦਾ ਵਿਰਲਾ ਚੈੱਕ ਕਰ ਲਓ, ਠੀਕ ਆ। ਸੋ ਬਾਨਵੇਂ ਹਜ਼ਾਰ ਦੀ ਇਹ ਤੁਹਾਨੂੰ ਅੱਜ ਝੋਟੀ ਮਿਲ ਜੂਗੀ, ਠੀਕ ਹੈ ਜੀ। ਮਗਰ ਚਲੋ ਇਹਦੀ ਪਲੱਸ ਪੁਆਇੰਟ ਆ, ਮਗਰ ਕੱਟੀ
ਦੁੱਧ ਭਾਈ ਇਹਨੇ ਇਹਨੇ ਦੁੱਧ ਕਰਨਾ, ਇਹ ਦੁੱਧ ਮੈਂ ਕਰਨਾ।
ਕੱਟੀ ਵੇਖੋ ਸੰਧੂ ਸਾਹਿਬ, ਇੱਕ ਵਾਰੀ ਭਰਾਵਾਂ ਨੂੰ ਵਿਖਾਓ ਵੀ ਕਿੱਡੀ ਕੁ ਡਾਢੀ ਆ।
ਹਾਂ
ਤੇ ਚੰਗੀ ਪਲੀ ਪਲੀ ਪਲੋਸੀ ਆ।
ਇਹਨਾਂ ਵੀ ਦੁੱਧ ਵੀਰ ਨੇ ਪਾਲੇ ਸਾਂਭੀ ਆ ਵੀ ਆਇਆ ਕੋਈ ਹਿਸਾਬ ਨਹੀਂ।
ਮੈਂ ਨਾ ਵੀ ਦੁੱਧ ਛੱਡਿਆ ਇਹਨੂੰ ਕਰਮ ਵਾਲੀ ਨੂੰ ਸਾਰਾ ਕੇ,
ਹਾਂ, ਬਹੁਤ ਦੁੱਧ ਛੱਡਿਆ।
ਹਾਂ,
ਦੁੱਧ ਚੰਗਾ ਰੀਜਨਲ ਛੱਡਿਆ ਹਨਾ।
ਪੂਰੀ ਰੀਝਾਂ ਨਾਲ ਪਾਲੀ ਆ।
ਹਾਂਜੀ ਹਾਂਜੀ
ਹਾਂ, ਫੇਰ ਜਾ ਕੇ ਇਹੋ ਜਿਹੇ ਬੰਤਰ ਬਣਦੀ ਜਾ ਕੇ।
ਮੈਂ ਮੈਂ ਬਾਨਾ ਹੀ ਵੱਡੀ ਇਹਦੇ ਇਹਦੇ ਨਾਲੋਂ ਕਦੈਰ ਬਾਨਾ ਮੈਂ।
ਹਾਂਜੀ ਹਾਂਜੀ।
ਨਹੀਂ ਚੰਗੀ ਕੱਟੀ ਵੀ ਉਤੋਂ ਪਲੱਸ ਪੁਆਇੰਟ ਜਾਣੀ ਹੈ ਕੱਦ ਹਾਈਟ ਦੀ।
ਹਾਂ, ਮੈਂ ਨਾ ਪੂਰੀ ਐਵੇਂ ਪੂਰਾ ਟੀਕਾ ਕਿਤੇ ਚੰਗਾ ਵਧੀਆ ਕਿਸੇ ਨੇ ਭਰਾਇਆ ਹੈ।
ਹਾਂ, ਨਹੀਂ ਚੰਗਾ ਬੱਚਾ।
ਹਾਂ,
ਲਓ ਵੀ ਇਹ ਬਾਨਵੇਂ ਹਜ਼ਾਰ ਦੀ ਭਰਾਵੋ ਅੱਜ ਤੁਹਾਨੂੰ ਝੋਟੀ ਮਿਲ ਜਾਣੀ ਹੈ, ਠੀਕ ਆ ਜੀ। ਸੋ ਨੌ ਦਸ ਕਿਲੋ ਇਸ ਵਕਤ ਹਾਜ਼ਰ ਦੁੱਧ ਆ।
ਨਾਲੇ ਸੰਧੂ ਸਾਹਿਬ ਆਪਾਂ ਸੂਇਆ ਚ ਨਹੀਂ ਮਈਆਂ, ਇਹ ਝੋਟੀਆਂ ਮਈਆਂ ਵਾ।
ਹਾਂ
ਇਹ ਨੀ ਸੂਇਆ ਚ ਮਈਆਂ ਹੋਣਗੀਆਂ ਤੇ ਆਖੀ ਜਾਵਾਂਗੇ ਮਹੀਂ ਬੜੀ ਮਹੀਂ ਬੜੀ, ਝੋਟੀਆਂ ਮਈਆਂ ਦੇ ਰੇਟ ਪਾਏ ਆ।
ਆ ਬਿਲਕੁਲ ਝੋਟੀਆਂ ਮੱਝਾਂ ਦੇ।
ਬਾਕੀ ਭਰਾ ਜਾਣੂ ਜਾਣ ਆ।
ਬਸ ਜੀ ਬਸ। ਲਓ ਵੀ ਪਸੰਦ ਆਊਗੀ ਆਪਣੇ ਭਰਾਵਾਂ ਨੂੰ, ਠੀਕ ਆ ਜੀ। ਕਿਸੇ ਪਾਸੇ ਨੂੰ ਖੁੰਝੀ ਕਰਮਾਂ ਵਾਲੀ, ਬਾਕੀ ਜਿੱਦਾਂ ਮਰਜ਼ੀ ਕੋਈ ਸੱਜਣ ਤਸੱਲੀ ਕਰੇ ਆਣ ਆਣ ਕੇ। ਬਹੁਤ ਵਧੀਆ ਲਿਬਾਸ, ਚੰਗਾ ਵਜਨ ਲੋਡ। ਇੱਧਰ ਇੱਕ ਆਪਾਂ ਤੁਹਾਨੂੰ ਬਾਹਰ ਦਿਖਾ ਦਿੰਦੇ ਆ, ਕਾਫੀ ਭਰਾਵਾਂ ਦੀ ਡਿਮਾਂਡ ਰਹਿੰਦੀ ਹੈ ਕਿਉਂਕਿ ਪਸ਼ੂ ਖਰੀਦਣਾ ਹੁੰਦਾ ਹਰੇਕ ਨੇ ਵੀ ਪੈਸੇ ਥੋੜੇ ਲਾ ਲਈਏ ਤੇ ਜਾਇਜ਼ ਰੇਟ ਦੇ ਵਿੱਚ ਬਾਹਰ ਸਾਨੂੰ ਮਿਲ ਜੇ।
ਪਰਲੀ ਗੰਡਾ
ਤੇ ਇੱਕ ਵਹਿੜ ਤੁਹਾਨੂੰ ਦਿਖਾ ਦਿੰਦੇ, ਕ੍ਰਾਸ ਬਰੀਡ ਦੇ ਵਿੱਚ ਆ। ਸਿੰਗ ਬੇਸ਼ੱਕ ਕੋਈ ਤਿੰਨ ਤਿੰਨ ਚਾਰ ਚਾਰ ਇੰਚ, ਪੰਜ ਪੰਜ ਚਾਰ ਚਾਰ ਇੰਚ ਸਿੰਗ ਹੈਗੇ ਆ। ਬਾਕੀ ਇਧਰਲੇ ਪਾਸੇ ਇੱਕ ਵਾਰੀ ਮੈਂ ਤੁਹਾਨੂੰ ਪਹਿਲਾਂ ਲੇਵਾ ਜਾਂ ਥਣ ਤੁਹਾਨੂੰ ਦਿਖਾ ਦਈਏ। ਬਹੁਤ ਸਵਾਦੀ ਥਣ ਆ ਤੇ ਮੁੱਠੀ ਮੁੱਠੀ। ਇਹਨੂੰ ਅੱਜ ਭਾਜੀ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹ ਕੱਲ ਰਾਤ ਦੀ ਸੂਈ ਭਾਈ।
ਕੱਲ ਰਾਤੀ ਸੂਈ ਆ।
ਹਾਂਜੀ ਹਾਂਜੀ।
ਬੱਚੀ ਚੰਗੀ ਆ ਬਾਕੀ।
ਮੈਂ ਸਾਫ਼ ਕਰਕੇ ਕੀਤੀ ਆ।
ਹਾਂ ਆ
ਇਹ ਦਸ ਕਿਲੋ ਦੇ ਥੱਲੇ ਬੋਲਾ ਇਸ ਵਕਤ।
ਇਸ ਵਕਤ ਬੱਚਾ ਬੱਚਾ ਕਿ ਬੱਚੀ?
ਨਹੀਂ, ਬੱਚਾ ਮਗਰ ਬੱਚਾ।
ਬੱਚਾ ਮਗਰ ਆ, ਨਾੜੂਆ ਨਾਲ ਆ ਬੱਚੇ ਦੇ, ਠੀਕ ਆ।
ਹੂੰ ਹਾਂ ਹਾਂ।
ਆਪਣੇ ਘਰੇ ਸੂਈ ਆ, ਜੇਰ ਪਾ ਦਿੱਤੀ।
ਹਾਂਜੀ ਹਾਂਜੀ, ਆਪਣੇ ਘਰੇ ਸੂਈ ਐ, ਸਾਫ਼ ਹੋਈ ਸਾਰਾ ਕੋਈ ਗੱਲ ਨਹੀਂ ਕਰਦੀ ਥੋੜਾ।
ਠੀਕ ਆ ਜੀ। ਕਾਹਲੀ ਪੈਂਦੀ ਹੈ ਬੱਚੇ ਕਰਕੇ, ਬੱਚਾ ਦੂਰ ਜਦੋਂ ਹੋ ਜਾਂਦਾ ਨਾ ਪਸ਼ੂ ਤੋਂ।
ਬੱਚੇ ਲੈ ਜਾ।
ਬਾਕੀ ਥਣ ਹੀ ਮਈਆਂ ਵਾਲਾ ਲੱਗਾ ਹਨਾ।
ਮੈਂ ਨਾ ਥਣ ਚੁਆਈ ਕਿਤੇ ਬਹੁਤ ਜ਼ਿਆਦੀ ਭਾਈ, ਬੜੀ ਚੋਣ ਹੈ ਕਿਤੇ।
ਹਾਂ ਬਿਲਕੁਲ। ਹਾਂ ਲਓ ਜੀ, ਕਰੋ ਚੈੱਕ।
ਹਾਂ,
ਸੋ ਥਣ ਮੱਝਾਂ ਨਾਲ ਲੱਗਾ ਕਰਮਾਂ ਵਾਲੀ ਨੂੰ, ਠੀਕ ਹੈ ਜੀ। ਇੱਧਰ ਬੱਚਾ ਮੇਲ ਕਾਫ,
ਦੋ ਤੇ ਇਹਨੇ ਚੌਦਾਂ ਪੰਦਰਾਂ ਪੰਦਰਾਂ ਕਿਲੋ ਕਰਨਾ ਇਹਨੇ।
ਠੀਕ ਹੈ। ਤੇ ਬਾਕੀ ਭਾਜੀ ਜਿਵੇਂ ਆਪਾਂ ਚਵਾਈ ਦਾ ਤੁਸੀਂ ਦੱਸ ਹੀ ਦਿੱਤਾ ਵੀ ਚੋਣ ਚਾਣ ਦੀ ਚੰਗੀ ਨਿਕਲੀ ਆ, ਰਾਤੀ ਸੂਈ ਆਪਣੇ ਕੋਲ।
ਹਾਂਜੀ ਹਾਂਜੀ ਹਾਂਜੀ। ਹਾਂ ਹਾਂ ਹਾਂ।
ਤੇ ਬੰਗਾ ਬੁੰਗਾ ਮਾੜਾ ਮੋੜ ਗਿੱਜੀ ਹੈ, ਬੰਗਾ ਲੈਂਦੀ ਹੈ ਜਾਂ ਵੈਸੇ ਚਵਾਈ ਕਰ ਕਰਾ ਦਿੰਦੀ ਹੈ?
ਨਹੀਂ, ਉਹ ਤਰ੍ਹਾਂ ਵੈਸੇ ਵੀ ਕਰ ਲਈਦੀ ਆ, ਮੈਂ ਤੇ ਵੈਸੇ ਕੀਤੀ ਸੀ ਤੇ ਆ ਮੜਾ ਹੁਣ ਤੁਹਾਨੂੰ ਪਤਾ ਮੜਾ ਕੀਤਾ ਤੇ
ਅੱਛਾ
ਬੰਗਾ
ਬੱਚੇ ਦਾ ਕਰਦੀ ਆ ਜਿਹੜੀ ਗੱਲ ਆ।
ਠੀਕ ਆ।
ਹਾਂ, ਮੰਗਾ ਨਹੀਂ ਲੈਂਦੀ, ਉਸ ਤਰ੍ਹਾਂ ਵੈਸੇ ਹੀ ਮੜਾ ਕਰਦੀ ਆ।
ਬੰਗਾ ਨਹੀਂ ਭਾਜੀ ਲੈਂਦੀ, ਬੰਗੇ ਤੋਂ ਬਚੀ
ਮਾੜੀ ਮੋੜ ਜੀ ਮੈਂ ਪਹਿਲਣ ਕਰਕੇ ਔਲ ਜੀ ਮਾੜੀ ਜੀ ਰੱਖਦੀ ਆ, ਔਲ ਜੀ ਕਰਦੀ ਹੈ ਮਾੜੀ ਜੀ।
ਹਾਂ ਹਾਂ, ਔ ਜੀ ਕਰਦੀ ਆ ਜਿਹੜੀ ਗੱਲ। ਹਾਂ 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 ਹਾਂ
ਉਹ ਮੇਰਾ ਭਰਾ, ਠੀਕ ਹੈ ਜੀ, ਕੋਈ ਵੀ ਆਉਂਦਾ ਖਰੀਦਦਾਰ ਆਪਦਾ ਬੱਚਾ ਛੱਡ ਕੇ ਤੁਸੀਂ ਚੋ ਕੇ ਵੇਖ ਸਕਦੇ ਜੇ। ਜਿਵੇਂ ਪਹਿਲਾ ਸੂਆ ਵਾਰ ਸੂਈ ਆ ਤੇ ਮਾੜਾ ਮੋੜ ਔਲ ਜੀ ਕਰਦੀ ਆ, ਜਿਵੇਂ ਬੱਚਾ ਲੈਂਦੀ ਹੈ ਕਰਮਾਂ ਵਾਲੀ।
ਹਾਂ
ਬਾਕੀ ਥੋੜਾ ਜਿਹਾ ਨਵਾਂ ਅੰਗ ਆ ਭਾਜੀ ਨੂੰ ਦਾ ਕਹਿਣ ਦਾ ਮਤਲਬ ਵੀ ਔਲ ਜੀ ਕਰਦੀ ਆ।
ਹਾਂ ਹਾਂ।
ਮਿਲ ਮਿਲਾਉਣ ਲੱਗਿਆ, ਰੇਟ ਬਿਲਕੁਲ ਜਾਇਜ਼ ਤੇ ਜੈਨੂਅਨ ਹੀ ਰਹੂਗਾ। ਕੋਈ ਵੀ ਸੱਜਣ, ਠੀਕ ਆ ਜੀ, ਥੋੜੇ ਪੈਸੇ ਖਰਚ ਕਰਨਾ ਚਾਹੁੰਦਾ ਹੱਥ ਪਾ ਸਕਦੇ ਹੋ ਤੁਸੀਂ। ਬਾਕੀ ਇੱਥੇ ਆਣ ਕੇ ਆਪਦੀ ਬੇਸ਼ੱਕ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰ ਸਕਦੇ ਜੀ।
ਠੀਕ ਠੀਕ ਹੈ।
ਇਹਦਾ ਭਾਜੀ ਮੁੱਲ ਕੀ ਡਿਮਾਂਡ ਕਰਦੇ ਪਏ ਆਪਾਂ?
ਮੁੱਲ ਤੇ ਭਾਈ ਉਹ ਤਰ੍ਹਾਂ ਕਰੋ ਇੱਕ ਮਤਲਬ ਚਾਲੀ ਚਾਲੀ ਕਰਦੇ ਪੂਰਾ ਤੇ ਪੈਂਤੀ ਹਜ਼ਾਰ ਦੇ ਦਾਂਗੇ ਜਿਹੜੀ ਗੱਲ।
ਹਾਂਜੀ ਪੂਰੇ ਪੈਂਤੀ ਬੱਤੀ ਦੀ ਜਾਣ ਦਿਓ।
ਬੱਤੀ ਹਜ਼ਾਰ ਦੀ ਦੇ ਦਈਏ ਸੰਧੂ ਸਾਹਿਬ, ਤੀਹ ਹਜ਼ਾਰ ਦੀ ਦੇ ਦਾਂਗੇ, ਮੁੱਲ
ਚਲੋ ਜੀ, ਲੈ
ਵਾਹ ਜੀ ਵਾਹ, ਬਸ ਫਿਰ ਹੋਰ ਕੀ ਚਾਹੀਦਾ।
ਜਿੰਨਾ ਮਰਜ਼ੀ ਕਰੀਏ ਜੇ। ਹਾਂ, ਐ ਨਾ ਕੇ ਸੁੱਟ ਕੱਤੀ ਹੁਣ ਤੈਨੂੰ ਪਤਾ ਨਹੀਂ ਚੱਲੀ ਕੇ।
ਉੜਦੀਆਂ ਵਾਲੇ ਕੰਮ ਦੇ ਦੇ ਲੈ ਕਰਤਾ ਤੇ ਹੁਣ ਤੇ।
ਠੀਕ ਆ ਜੀ। ਲਓ ਵੀ ਇਹ ਦੋਸਤੋ ਪੂਰੇ ਤੀਹ ਹਜ਼ਾਰ ਦੀ ਪ੍ਰਤਾਪ ਸਿੰਘ ਆਂਦਾ ਵੀ ਆਪਾਂ ਯੈਸ ਨੂੰ ਦੇ ਦਿਆਂਗੇ।
ਹਾਂ,
ਵੈੜ ਚੰਗੀ ਆ। ਚਲੋ ਪਹਿਲਾ ਸੂਆ ਜਿਵੇਂ ਝੋਟੀਆਂ ਦੇ ਵਿੱਚ ਮਾੜਾ ਮੋੜ ਕੋਈ ਔਲ ਜੀ ਕਰਨਾ ਆ ਜਾਂਦੀ ਆ, ਉਵੇਂ ਵਹਿੜਾਂ ਦੇ ਵਿੱਚ ਵੀ ਆ ਜਾਂਦੀ ਆ। ਬਾਕੀ ਮੇਰਾ ਭਰਾ ਜਿਹੜਾ ਥੋੜਾ ਕੁ ਦੋ ਚਾਰ ਦਿਨ ਹੱਥ ਤੋਂ ਸਿੱਧੇ ਕਰ ਲੂਗਾ, ਵੱਛੀ ਤੁਹਾਨੂੰ ਜਾਇਜ਼ ਰੇਟ ਦੇ ਵਿੱਚ ਮਿਲ ਜੂਗੀ। ਤੇ ਜ਼ਿਆਦਾ ਨਹੀਂ ਭਾਜੀ ਕਹਿੰਦੇ ਕੋਈ ਦਸ ਗਿਆਰਾਂ ਬਾਰਾਂ ਦਸ ਗਿਆਰਾਂ ਲੀਟਰ ਬਾਰਾਂ ਦਾ ਦੱਸੀ।
ਮੈਂ ਨਾ ਦਸ ਕਿਲੋ ਬੋਲਾ ਹੋਣੀ, ਨੌ ਦਸ ਕਿਲੋ ਬੋਲਾ ਹੋਣੀ ਹੈਗਾ।
ਠੀਕ ਹੈ ਜੀ।
ਇਹਦੇ ਆ ਵੀ ਮਤਲਬ ਪੰਦਰਾਂ ਕਰ ਸਕਦੀ, ਚੌਦਾਂ ਪੰਦਰਾਂ ਕਰ ਸਕਦੀ।
ਹਾਂ ਚਲੋ ਉਹਦਾ ਖੁਰਾਕ ਦੇ ਸਿਰ ਤੇ ਨਵਾਂ ਸੂਈ ਜਿਹੜੀ ਪਹਿਲਾ ਸੂਆ ਹੀ ਆ, ਇਹ ਕਿਰਦਾ ਨੇ ਤੇਰਾਂ ਚੌਦਾਂ ਲੀਟਰ ਨਹੀਂ ਦੁੱਧ ਭਰਾ ਦੇਣਾ।
ਉਹ ਤੇ ਗਾੜੀ ਦੇ ਸਾਹਮਣੇ ਦੇ ਸਿਰੇ ਅਗਲੇ ਦੇ। ਹਾਂ, ਪਹਿਲੇ ਸੂਈ ਆ, ਅਗਲੇ ਦੇ ਸਾਹਮਣੇ ਦੇ ਸਿਰੇ ਆ।
ਅੱਗੇ ਹਾਂਜੀ ਇਧਰਲੇ ਪਾਸੇ ਭਾਜੀ ਆਪਣੇ ਕੋਲ ਇੱਕ ਸਾਹੀਵਾਲ ਵੈੜ ਆ, ਤੇ ਇਹ ਗੱਭਣ ਕਿੰਨਵਾਂ ਸੂਆ ਸੂੰਦੀ ਅੱਗੇ?
ਬਾਕੀ ਚੋਣ ਚਾਣ ਪਾਓ ਜੀ। ਹਾਂਜੀ ਹਾਂਜੀ, ਹਾਂ, ਸਹੀ ਗੱਲ। ਇਹ ਦੂਜੇ ਸੂਏ ਸੁਣਾ
ਲਓ ਜੀ ਅੱਗੇ ਦੂਜਾ ਸੂਆ ਸੂਣਾ ਸਾਹੀਵਾਲ ਦੋਸਤੋ। ਇਹ ਬਰੀਡ ਦੇ ਵਿੱਚ ਆਪਾਂ ਵੈੜ ਤੁਹਾਨੂੰ ਦਿਖਾ ਰਹੇ ਆ। ਬੰਨ ਵੀ ਹੈਗਾ, ਝਾਲਰ ਝੁੱਲਰ ਪ੍ਰੋਪਰ ਮੇਰੇ ਵੀਰ ਇੱਕ ਵਾਰੀ ਨਿਗਾਹ ਦੇ ਵਿੱਚੋਂ ਕੱਢ ਲਿਓ।
ਮੈਂ ਕੋਈ ਗੱਲ ਨਹੀਂ, ਜਿਸ ਤਰ੍ਹਾਂ ਮਰਜ਼ੀ
ਲਾਲ ਰੰਗ ਆ, ਬਾਕੀ ਧੁੰਨ ਵੀ ਕੋਈ ਤਿੰਨ ਚਾਰ ਇੰਚ ਲੰਬਾ ਆ ਦੇ।
ਦੇਖੋ ਜੀ,
ਬਾਕੀ ਢਿੱਲ ਢੁੱਲ ਕਾਫੀ ਆ ਵਿਖਾਲੇ ਦੇ ਵਿੱਚ, ਲੈ ਜੂ ਤੇ ਨਾ ਪੰਜ ਚਾਰ
ਜਿਸ ਤਰ੍ਹਾਂ ਮਰਜ਼ੀ ਕਰੋ। ਦਿਨ ਇਹ ਆ ਦਸ ਵੀ ਖੜ ਸਕਦੀ ਆ ਜਿਹੜੀ ਗੱਲ।
ਵੀ ਹਫ਼ਤੇ ਬਾਹਰ ਵੀ ਜਾ ਸਕਦੀ ਆ।
ਹਾਂ ਹਾਂ ਹਾਂ
ਲਓ ਜੀ ਕੋਈ ਗੱਲ ਨਹੀਂ, ਸੋ ਹਫ਼ਤੇ ਬਾਹਰ ਵੀ ਇਹ ਕਿਸਾਨ ਵੀਰੋ ਸਮਾਂ ਲੈ ਕੇ ਜਾ ਸਕਦੀ ਆ।
ਹਾਂ, ਬਹੁਤ ਠੰਡੀ ਬੱਕਰੀ।
ਤੋਰਾ ਇੱਧਰ ਬਿਲਕੁਲ ਆਪਾਂ ਤੁਹਾਨੂੰ ਬਾਹਰ ਕੱਢ ਕੇ ਚੈੱਕ ਕਰਾ ਦਿੰਨੇ ਆ। ਆ ਦੇਖੋ
ਅਜੇ ਬਣਨਾ ਇਹਨੇ ਐ ਢਿੱਲਾਂ ਸਾਰੀਆਂ ਕੱਢਣੀਆਂ।
ਆਹ ਨਾ ਲੜ ਲੂੜ ਕਾਫੀ ਅਜੇ ਪਿੱਛੇ, ਸੋ ਬਣੂ ਬਣੂਗੀ ਚੰਗਾ ਹਜੇ, ਠੀਕ ਆ ਜੀ।
ਹਾਂ, ਪੂਰੀ ਬਣਨੀ ਹੈ। ਹਾਂ
ਅੱਠ ਸੱਤ ਦਿਨ ਲੈ ਜੇ, ਹਫ਼ਤੇ ਤੋਂ ਬਾਹਰ ਵੀ ਲੈ ਕੇ ਜਾ ਸਕਦੀ ਆ।
ਹੂੰ
ਲਾਲ ਰੰਗ ਆ ਬਿਲਕੁਲ, ਜੇਕਰ ਆਪਾਂ ਗੱਲ ਕਰੀਏ ਬੇਸ਼ੱਕ ਸਿੰਗ ਹੈਗੇ ਆ, ਬੰਨ ਝਾਲਰ ਤੇ ਧੁੰਨ ਲੰਬਾ, ਠੀਕ ਆ ਜੀ, ਕੋਈ ਚਾਰ ਇੰਚ।
ਸਹੀ ਹੈ, ਸਹੀ ਹੈ। ਢਿੱਲ ਛੱਡ, ਢਿੱਲ ਛੱਡ। ਹੂੰ
ਤੇ ਥਣ ਵੀ ਇੱਕ ਬਿਲਕੁਲ, ਜੇਕਰ ਸਾਹੀਵਾਲ ਵੈੜਾਂ ਦੀ ਗੱਲ ਕਰੀਏ ਤਾਂ ਮੱਝਾਂ ਵਾਲਾ ਥਣ ਲੱਗਾ ਹੁੰਦਾ ਇਹਨਾਂ ਨੂੰ, ਠੀਕ ਆ ਜੀ।
ਪੂਰਾ ਹੱਥਾਂ ਲੱਗਾ ਕੇ ਰੋਕ ਰੋਕਦਾ ਕਿਤੇ।
ਆ ਰੋਕ ਰੋਕ ਦਾ ਥਣ ਆ ਕਿ ਦੋਹਰਾ ਹੀ ਥਣ।
ਹਾਂ, ਐਨ ਕਿਤੇ ਵੀ ਆ ਕੋਈ ਕਹਿਣ ਵਾਲੀ ਗੱਲ ਹੀ ਨਹੀਂ। ਆ ਸਾਰੀਆਂ ਢਿੱਲਾਂ ਆ, ਭਰਨਾ ਭਰਨਾ ਚੱਡਾ।
ਧਾਰਾਂ ਮਾਰ ਕੇ ਵਿਖਾ ਜੱਟਾ, ਧਾਰਾਂ ਮਾਰ ਕੇ ਵਿਖਾ ਦੇ,
ਆ
ਹੂੰ
ਮਾਰ ਕੇ ਧਾਰਾਂ ਵਿਖਾ ਦੇ ਮੁੜ ਮੁੜ।
ਆ ਦੇਖੋ ਜੀ,
ਉਹ ਮਹਾਰਾਜ ਬਾਸ਼ ਓਏ
ਆ ਲਓ, ਠੀਕ ਆ ਜੀ। ਸੋ ਇਹ ਤਿੱਪਣ ਜਿਹੜਾ ਤੁਹਾਨੂੰ ਆਪਾਂ ਦਿਖਾਈ ਜਾਂਦੇ ਆ, ਇਹ ਅਗਲਾ ਥਣ ਇੱਕ ਬਹਿਣੀ ਵਾਲਾ, ਆ ਦੇਖੋ।
ਐ ਪੂਰੀ ਵਰਦੀ ਹੈ।
ਹਾਂ ਲਓ ਜੀ, ਇਹ ਮਗਰਲੇ ਥਣ
ਲੈ ਜਾ, ਰੁਕ ਜਾ, ਅੱਧਾ ਫਾਣੀ ਲੈ। ਅਜੇ ਨਾ ਦਿਨ ਖੜਦੀ ਹੈ ਨਾ, ਦਿਨ ਅਜੇ ਲੱਗੀ
ਆ, ਠੀਕ ਆ ਜੀ, ਬਿਲਕੁਲ ਬਿਲਕੁਲ ਠੀਕ ਆ। ਸੋ ਦਿਨ ਹਜੇ ਲੈਂਦੀ ਆ, ਠੀਕ ਆ ਜੀ। ਸੋ ਬੋਲਾ ਬੂਲਾ ਉਹਨਾਂ ਨੇ ਹਜੇ ਭਰਿਆਗਾ, ਲੇਵਾ ਹੌਲੀ ਹੌਲੀ ਭਰੂਗੀ ਕਰਮਾਂ ਵਾਲੀ, ਅੱਠ ਸੱਤਾਂ ਦਿਨਾਂ ਵਿੱਚ ਚੰਗੀ ਤਿਆਰੀ ਕਰ ਦਿਓ।
ਨਾ ਸਾਰੀਆਂ ਢਿੱਲਾਂ ਪੂਰੀਆਂ ਇੱਥੋਂ ਤੱਕ ਚੜਾ ਰਿਹਾ
ਆ ਸੋ ਸਾਹੀਵਾਲ ਅੰਗ ਦੇ ਵਿੱਚ ਵੈੜ ਆ, ਤੇ ਭਾਜੀ ਇਹ ਚੰਗੀ ਆ ਵੈੜ ਸਾਰੀ।
ਪੂਰਾ ਧੁੰਨ ਵੇਰੋ ਕਿੱਡਾ ਤਗੜਾ। ਹੂੰ
ਤੇ ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਇਹ ਬਾਈ ਚਾਲੀ ਹਜ਼ਾਰ ਰੁਪਇਆ ਕਰ ਦੇ।
ਚਾਲੀ ਹਜ਼ਾਰ ਦੀ।
ਹਾਂਜੀ,
ਕਸਰਾ ਕੁਸਰਾ ਕੱਢ ਕੇ ਦੇ ਦਈਏ ਵੀ ਯੈਸ ਨੋ ਵਾਲਾ ਹੀ ਕੰਮ।
ਛੱਤੀ ਦੇ ਦਾਂਗੇ।
ਛੱਤੀ ਦੀ,
ਹਾਂ
ਛੱਤੀ ਹਜ਼ਾਰ ਚੋਂ ਹਜ਼ਾਰ ਰੁਪਇਆ ਛੋੜ, ਚੌਂਤੀ ਪੂਰੇ ਦੀ ਦੇ ਦਿਆਂਗੇ ਸੰਧੂ ਸਾਹਿਬ।
ਪੈਂਤੀ ਪੂਰੇ ਦੀ, ਚੌਂਤੀ ਦੀ ਦੇ ਦਿਓ,
ਹਾਂ
ਹਾਂ, ਇਹਦੋਂ ਘੱਟ ਹੁਣ ਭਾਅ ਨਹੀਂ।
ਜਾਣ ਦੇ ਚੌਂਤੀ ਦੀ। ਲਓ ਵੀ ਪ੍ਰਤਾਪ ਵੀਰੇ, ਇੱਕ ਜੋੜੀ ਜਿਹੜੀ ਆਪਣੇ ਕੋਲੇ ਬੱਕਰੀਆਂ ਦੀ ਵੀ ਵਿਕਾਊ ਆ, ਠੀਕ ਆ।
ਹਾਂਜੀ,
ਤੇ ਇਹ ਜਿਹੜੀ ਵੱਡੀ ਬੱਕਰੀ ਆ, ਇਹ ਆਪਣੇ ਕੋਲ ਅੱਗੇ ਗੱਭਣ ਆ ਕਿ ਨਹੀਂ?
ਇਹ ਗੱਭਣ ਆਈ ਢਾਈਆਂ ਮਹੀਨਿਆਂ ਦੀ, ਤੇ ਗੱਭਣ ਆ ਵੀ ਹੈਗੀ ਮਹੀਨੇ ਸਵਾ ਮਹੀਨੇ ਦੀ, ਪਰ ਆਪਾਂ ਇਹਦੀ ਗਰੰਟੀ ਨਹੀਂ ਬਣੀ ਹੈਗੀ ਵੀ।
ਇਹ ਠੀਕ ਆ, ਇਹ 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 ਓਕੇ ਰਿਪੋਰਟ ਆ ਬਿਲਕੁਲ, ਹਨਾ।
ਹਾਂਜੀ ਹਾਂਜੀ ਬਿਲਕੁਲ। ਹਾਂ,
ਲਓ ਵੀ ਇਹ ਜਿਹੜੀ ਇਹ ਕਿੰਨੇ ਦੋ ਘਟਾਈਆਂ ਦੀ?
ਇਹ ਦੋ ਢਾਈਆਂ ਮਹੀਨਿਆਂ ਦੀ ਉਹ ਆਂਦੇ ਆ ਜੀ ਪੂਰੀ।
ਠੀਕ ਆ ਜੀ।
ਉਹਦੇ ਅਗਲਾ ਜਿਹੜਾ ਕਾਰੀਗਰ ਉਹਨੇ ਆਪੇ ਵੇਖ ਲੈਣੀ, ਆਖਣ ਦੀ ਲੋੜ ਨਹੀਂ।
ਤੇ ਇਹ ਜਿਹੜਾ ਨਾਲ ਇਹ ਤਕਰੀਬਨ ਪਹਿਲਾ ਸੂਆ ਸੂੰਦੀ ਜਿਹੜੀ ਪਹਿਲੇ ਆ ਨੰਬਰ ਤੇ ਆ,
ਇਹ ਪੱਠ ਪਠੋਰਾ ਹੀ ਪਠੋਰਾ ਨਾ ਰੱਖ ਲਿਆ ਤੇ ਪੱਠ ਦੇਤੀ ਆਪਾਂ।
ਹਾਂ ਇਸੇ ਬੱਕਰੀ ਦਾ ਹੀ ਇਹ ਵੀ ਬੱਚਾ, ਠੀਕ ਆ।
ਹਾਂਜੀ ਹਾਂਜੀ, ਜੋੜਾ ਇਹਦਾ। ਹਾਂ
ਲਓ ਵੀ ਇਹ ਜੋੜਾ ਜਿਹੜਾ ਦੋਸਤੋ ਬੱਕਰੀਆਂ ਦਾ ਵਿਕਾਊ ਆ, ਇਹਨੇ ਕਰਮਾਂ ਵਾਲੀ ਨੇ ਅਵਸਰ ਪਹਿਲਾ ਸੂਆ ਅੱਗੇ ਸੂਣਾ, ਠੀਕ ਆ ਜੀ।
ਹਾਂਜੀ
ਜੇ ਨਿਕਲ ਆਉਂਦੀ ਹੈ ਤਾਂ ਪਹਿਲਾ ਸੂਆ ਸੂਗੀ, ਤੇ ਇਹ ਤਕਰੀਬਨ ਹੋਊਗੀ ਦੂਜੇ ਤੀਜੇ ਸੂਏ, ਹਨਾ ਇਹ, ਠੀਕ ਆ।
ਹਾਂਜੀ ਹਾਂਜੀ, ਦੂਜੇ ਹੈ ਜੀ, ਦੂਜੇ
ਪ੍ਰਤਾਪ ਐਨੂੰ ਐਨੂੰ ਤੋੜ ਕੇ ਦਿਖਾ ਦੇ, ਵਜਨ ਲੋਡ ਪੂਰਾ, ਹਨਾ, ਵਜਨ ਵਜਨ ਵਾਵਾ।
ਪੂਰਾ ਜੀ ਪੂਰਾ।
ਆਹ ਦੇਖੋ,
ਤੇ ਜਿੰਨਾ ਸੰਧੂ ਸਾਹਿਬ ਆਪਾਂ ਮੁੱਲ ਕਰਨਾ, ਇਹਨਾਂ ਦੀਆਂ ਤੇ ਉਹ ਦੂਜੀਆਂ ਕੰਮ 'ਚ ਹੀ ਹੈਗੀਆਂ ਦੋ ਨੰਬਰ ਵਾਲੇ 'ਚ, ਪਰ ਉਧਰ ਦੇਣੀਆਂ ਨਹੀਂ ਹੀਰੇ ਆ।
ਹਾਂ ਲਓ ਵੀ ਕਰੋ ਚੈੱਕ, ਠੀਕ ਆ ਜੀ। ਕੰਨ ਪੂਰਾ ਲੰਬਾ ਲੰਬਾ ਕੰਨ ਆ, ਤੇ ਗਿੱਠ ਡੇਢ ਡੇਢ ਗਿੱਠ ਲੰਬਾ ਕੰਨ ਆ, ਠੀਕ ਆ।
ਹਾਂਜੀ, ਫੜਨੀਆਂ ਕਰਨਾ ਤੋਂ ਪੈਣੀਆਂ ਦੱਸਦਾ ਲੈ
ਬਲੈਕ ਬਿਲਕੁਲ ਤੁਸੀਂ ਵੇਖੋਗੇ ਇੱਕ ਰੰਗ। ਤੇ ਇਹਦਾ ਪ੍ਰਤਾਪ ਸਿੰਗਲ ਸਿੰਗਲ ਦਾ ਕੀ ਰੇਟ ਰਹੂਗਾ ਤੇ ਜੋੜੇ ਦਾ ਕੀ ਰੇਟ ਆ?
ਜੋੜੇ ਦਾ ਹੀ ਸੰਧੂ ਸਾਹਿਬ ਕਰ ਦਈਏ।
ਜੋੜੇ ਦਾ ਕਰਦੇ ਆ,
ਹਾਂ, ਇੱਕੇ ਰੱਸੇ ਤੋੜਦੀਆਂ ਮਾਵਾਂ ਧੀਆਂ, ਮੇਲਣਾ ਪਿਓ ਪੁੱਤ ਜਾਂਦੀ ਜਾਣਦੀਆਂ ਮਾਵਾਂ ਧੀਆਂ ਨੂੰ।
ਠੀਕ ਆ।
ਇਹਨਾਂ ਦਾ ਭਾਅ ਸੰਧੂ ਸਾਹਿਬ ਕਰਨਾ ਪੰਜੀ ਹਜ਼ਾਰ, ਤੇ ਬਾਈ ਹਜ਼ਾਰ ਦੀਆਂ ਦੇ ਦਾਂਗੇ ਤੇ ਪੰਜ ਸੌ ਰੁਪਈਆ ਛੋੜ ਸਾਢੇ ਇੱਕੀ ਪੂਰੇ ਇੱਕੀ ਦੀਆਂ ਜੇ ਸੰਧੂ ਸਾਹਿਬ ਤੂੰ ਕਹੇ ਤਾਂ ਤੇ ਮੇਰੀਆਂ ਦੇਣੀਆਂ ਨਹੀਂ ਕਿਸੇ ਨੇ।
ਆ ਬਾਈ ਹਜ਼ਾਰ ਦੀਆਂ, ਸਾਢੇ ਇੱਕੀ ਪੂਰੇ ਸਗਨ ਸਕੀਮਾਂ 'ਚ ਜਾਂਦੀਆਂ। ਲਓ ਵੀ ਇੱਕੀ ਹਜ਼ਾਰ ਦੀਆਂ। ਬਾਕੀ ਇੱਕ ਵਾਰੀ ਹੋਰ ਤੋੜ ਕੇ ਵਿਖਾਈ ਕੋਈ ਸੱਜਣ ਇਹ ਨਾ ਆਪਣਾ ਕੇ, ਠੀਕ ਹੈ ਜੀ।
ਹਾਂ ਲਓ ਜੀ,
ਪੂਰੇ ਵਜਨ ਦੇ ਵਿੱਚ ਆ ਵਜਨ, ਬਾਕੀ ਮੇਰਾ ਭਰਾ ਤੁਸੀਂ ਆਪ ਵੀ ਦੇਖ ਲਿਆ ਜੇ। ਆਹ ਦੇਖੋ
ਇਹਨਾਂ ਦਾ ਵਜਨ ਹੀ ਆ ਸੰਧੂ ਸਾਹਿਬ।
ਹਾਂ, ਤੇ ਚੰਗੀਆਂ ਬੱਕਰੀਆਂ ਵੀ। ਇਹ ਕਰਮਾਂ ਦੀ ਗੱਭਣ ਇਹ ਹੈਗੀ ਹੈਗੀ ਆ।
ਹਾਂਜੀ, ਇਹ ਗੱਭਣ ਆ ਜੀ।
ਇਹਦੇ ਦੋ ਅੱਗੇ ਚਲੋ ਕੋਈ ਪੱਠਾ ਪਾ ਦੀਆਂ, ਕੋਈ ਪਠੋਰੇ ਪਾਤੇ ਤੇ ਗਾਂ ਫਿਰ ਰਕਮ ਵਾਲੀ ਸ਼ੈ ਆ।
ਜੀ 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 ਹਾਂਜੀ,
ਤੇ ਇਹ ਦੋਸਤੋ ਅੱਜ ਇੱਕੀ ਹਜ਼ਾਰ ਦੀ ਜੋੜੀ ਆਪਣੇ ਭਰਾਵਾਂ ਨੂੰ ਮਿਲ ਜੂਗੀ, ਠੀਕ ਆ। ਸੋ ਬਾਕੀ ਮਾਰ ਲਓ ਚਾਰਾ ਜਿਹੜੇ ਭਰਾ ਨੂੰ ਅੱਗੇ ਲੋੜੀ ਦੀ ਆ, ਠੀਕ ਆ ਜੀ। ਜਾਂ ਕਿਸੇ ਨੇ ਫਾਰਮ ਦੇ ਵਿੱਚ ਜਿਹੜੇ ਵੀਰ ਬੱਕਰੀ ਪਾਲਣ ਦਾ ਧੰਦਾ ਕਰਦੇ ਆ, ਕਿਸੇ ਫਾਰਮ ਦੇ ਵਿੱਚ ਰੱਖਣੀਆਂ ਨੇ ਤੇ ਸੌਦਾ ਕਰ ਸਕਦੇ
ਤੇ ਤਗੜੇ ਹੋ ਕੇ ਸ਼ੇਅਰ ਤੇ ਕਮੈਂਟ ਤੇ ਲਾਇਕ ਭਰਾਓ ਜਰੂਰ ਕਰਿਆ ਕਰੋ, ਇੰਨੀ ਕੁ ਬੇਨਤੀ ਆ ਤੇ ਭਰਾਵਾਂ ਗਾੜੀ ਕਰਦੇ ਰਵੋ।
ਆ। ਬਿਲਕੁਲ। ਲਓ ਵੀ ਇਹ ਦੋਸਤੋ ਚੌਂਤੀ ਹਜ਼ਾਰ ਦੀ ਅੱਜ ਆਪਣੇ ਵੀਰਾਂ ਨੂੰ ਮਿਲ ਜਾਣੀ ਆ। ਗੱਭਣ ਵੈੜ ਆ, ਤਿਆਰੀਆਂ ਤੇ ਕੋਈ ਪੰਜਾਂ ਸੱਤਾਂ ਅੱਠਾਂ ਦਿਨਾਂ ਤੱਕ ਪੂਰੀ ਤਿਆਰੀ ਆ। ਇਧਰ ਮਾਲ ਜਿਹੜਾ ਆਪਾਂ ਤੁਹਾਨੂੰ ਦਿਖਾਈ ਦਿੱਤਾ, ਪਸ਼ੂ ਚੰਗੇ ਆ। ਬਾਕੀ ਮੇਰੇ ਭਰਾ ਜਿਹੜੇ ਜਿਹੜੇ ਪੜਦੇ ਦਾ ਕਿਸੇ ਫਾਰਮਰ ਭਰਾ ਨੂੰ ਪਸ਼ੂ ਪਸੰਦ ਆਉਂਦਾ, ਉਹਦੀ ਇੱਥੇ ਆਣ ਕੇ ਤਸੱਲੀਆਂ ਕਰੀ ਚਲੋ, ਠੀਕ ਆ।
ਹੂੰ ਧਾਰਾ ਮਰਵਾ ਜੀ
ਤੇ ਕੰਟੈਕਟ ਨੰਬਰ ਇੱਕ ਆਪਾਂ ਕਰ ਦਿੰਦੇ ਆ ਸਾਂਝੇ, ਫੋਨ ਨੰਬਰ, ਸੰਪਰਕ ਨੰਬਰ ਇੱਕ ਵਾਰੀ ਵੀਰੇ ਬੋਲਦੀ ਆਪਣੇ।
ਨੰਬਰ ਦਾ
ਹਾਂਜੀ
ਨੜਿਨਵੇਂ ਇੱਕ ਚਾਲੀ ਅਠਾਹਠ ਸੱਤ ਉਣਾਹਠ, ਬਾਹਠ ਤਿੰਨ ਪਚਾਨਵੇਂ, ਚਾਲੀ ਤਿੰਨ ਅਠਵੰਜਾ।
ਹਾਂ, ਲਓ ਵੀ ਦੋਵੇਂ ਨੰਬਰ ਜਿਹੜੇ ਆ ਦੋਸਤੋ ਸਕਰੀਨ ਦੇ ਉੱਤੇ ਚੱਲਣ ਡਏ ਆ, ਨੰਬਰਾਂ ਤੇ ਕਾਲ ਕਰਕੇ ਕਰੋ ਗੱਲਬਾਤ। ਬਾਕੀ ਪੂਰੀ ਪ੍ਰੋਪਰ ਤਸੱਲੀ ਨਾਲ ਮੇਰਾ ਵੀਰ ਵੀਡੀਓ ਦੇਖ ਲਿਆ ਕਰੋ। ਚਵਾਈਆਂ ਤੁਹਾਨੂੰ ਕਰਕੇ ਦਿਖਾਈਆਂ ਹੁੰਦੀਆਂ ਵੀ ਭੂਰ ਛਿੱਟਾ ਚੈੱਕ ਕਰਾਇਆ ਹੁੰਦਾ, ਦੂਰ ਨੇੜੇ ਬੈਠੇ ਮੇਰੇ ਭਰਾ ਇਹ ਵੇਖ ਕੇ ਤੁਸੀਂ ਸਾਈ ਬਿਆਨਾ ਕਰਨਾ ਹੁੰਦਾ।
ਬੁਰੀ।
ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।